ਸਾਡੀ ਨਿਤ ਨਵੀਂ ਵੀਡੀਓ ਵੇਖਣ ਲਈ ਅਖਰ ਬੋਲਦੇ ਭਾਗ 102 ਵਿੱਚ ਆਪ ਜੀ ਦਾ ਦਿਲੋਂ ਸਵਾਗਤ ਹੈ ਜੀ ਲੋ ਜੀ ਸਰਵਣ ਕਰੋ ਪਹਿਲਾ ਗੁਰਸ਼ਬਦ ਵਿਚਾਰ ਦੂਸਰਾ ਅੱਜ ਦਾ ਵਿਚਾਰ ਬਾਬਾ ਜੀ ਦੇ ਟੋਟਕੇ ਬਾਬਾ ਜੀ ਦਾ ਸੁਨੇਹਾ ਅਤੇ ਅੰਤ ਵਿੱਚ ਵਿਆਹ ਸ਼ਾਦੀ ਦੇ ਇਸ਼ਤਿਹਾਰ ਪਹਿਲਾ ਗੁਰਸ਼ਬਦ ਵਿਚਾਰ ੴ ਸਤਿਗੁਰ ਪ੍ਰਸਾਦ ਗੁਰ ਪੂਰੇ ਜਪ ਪਏ ਦਇਆਲ ਦੁਖ ਬਿਨਸੇ ਪੂਰਨ ਪਈ ਕਾਲ ਜਦੋਂ ਕਿਸੇ ਮਨੁੱਖ ਉਤੇ ਪੂਰੇ ਸਤਿਗੁਰੂ ਜੀ ਦਇਆਲ ਹੁੰਦੇ ਹਨ ਉਹ ਮਨੁੱਖ ਹਰਿਨਾਮ ਸਿਮਰਦਾ ਹੈ ਉਸਦੀ ਮਿਹਨਤ ਸਫਲ ਹੋ ਜਾਂਦੀ ਹੈ ਤੇ ਉਸਦੇ ਸਾਰੇ ਦੁੱਖ ਨਾਸ਼ ਹੋ ਜਾਂਦੇ ਹਨ ਵੈਨਦ ਪਫਕਤ ਗੁਰੂ ਬਿਕਮਸ ਮਸਫਲ 올 ਪੇਨਸ ਆਰ ਟੇਕਨ ਅਵੇ ਐਂਡ 올 ਵਰਕਸ ਆ ਪਰਫੈਕਟਲੀ ਕੰਪਲੀਟਡ ਅੱਜ ਦਾ ਵਿਚਾਰ ਜਿਸ ਕਾਪੀ ਕੋਲ ਸਾਰੇ ਵਿਸ਼ਿਆਂ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਹੁੰਦੀ ਹੈ ਉਹ ਅਕਸਰ ਇੱਕ ਮੋਟੀ ਕਾਪੀ ਬਣ ਜਾਂਦੀ ਹੈ ਇਸੇ ਤਰ੍ਹਾਂ ਪਰਿਵਾਰ ਦੇ ਇੱਕ ਜ਼ਿੰਮੇਵਾਰ ਵਿਅਕਤੀ ਦੀ ਹਾਲਤ ਹੁੰਦੀ ਹੈ। ਬਾਬਾ ਜੀ ਦੇ ਟੋਟਕੇ ਹਰ ਰੋਜ਼ ਇੱਕ ਜਾਂ ਦੋ ਅੰਡੇ ਖਾਣ ਨਾਲ ਸਮੇਂ ਤੋਂ ਪਹਿਲਾਂ ਬੁਢਾਪੇ ਨੂੰ ਰੋਕਿਆ ਜਾ ਸਕਦਾ ਹੈ। ਅੰਡੇ ਪ੍ਰੋਟੀਨ ਦਾ ਇੱਕ ਚੰਗਾ ਸਰੋਤ ਹਨ ਇਸ ਲਈ ਇਹ ਵਾਲਾ ਅਤੇ ਨਹਾ ਲਈ ਬਹੁਤ ਫਾਇਦੇਮੰਦ ਹੁੰਦੇ ਹਨ। ਬਾਬਾ ਜੀ ਦਾ ਸੁਨੇਹਾ ਆਤਮਿਕ ਸ਼ਾਂਤੀ ਲਈ ਪੁਰਸ਼ਬਦ ਵਿਚਾਰ ਮਨ ਦੀ ਸ਼ਾਂਤੀ ਲਈ ਅੱਜ ਦਾ ਵਿਚਾਰ। ਦੇਹ ਅਰੋਗਤਾ ਲਈ ਬਾਬਾ ਜੀ ਦੇ ਟੋਟਕੇ ਮਿੱਤ ਸਰਵਣ ਕਰੋ ਜੀ ਤੇ ਅੱਗੇ ਸ਼ੇਅਰ ਕਰੋ ਜੀ ਰਿਸ਼ਤੇ ਹੀ ਰਿਸ਼ਤੇ ਆਸਟ੍ਰੇਲੀਆ ਨਿਊਜ਼ੀਲੈਂਡ ਯੂਕੇ ਕੈਨੇਡਾ ਅਮਰੀਕਾ ਅਤੇ ਇੰਡੀਅਨ ਹਰ ਜਾਤੀ ਦੇ ਸਿਰਫ ਸਿੱਖ ਕਲੀ ਨਸ਼ੇ ਸਿੱਖ ਪਰਿਵਾਰਾਂ ਲਈ ਹਜ਼ਾਰਾਂ ਰਿਸ਼ਤੇ ਮੌਜੂਦ ਪਹਿਲਾ ਬਾਇਓ ਡਾਟਾ ਸਾਨੂੰ ਭੇਜੋ ਫਿਰ ਅਸੀਂ ਰਿਸ਼ਤਿਆਂ ਦੀ ਇੱਕ ਲੰਬੀ ਲਿਸਟ ਆਪ ਜੀ ਨੂੰ ਭੇਜਾਂਗੇ ਲਿਸਟ ਵਿੱਚੋਂ ਰਿਸ਼ਤੇ ਪਸੰਦ ਕਰੋ ਅਤੇ ਦੂਜੀ ਤੇ ਨਾਲ ਸਿੱਧੀ ਗੱਲ ਕਰੋ ਜੀ ਹਰ ਜਾਤੀ ਦੇ ਸਿਰਫ ਸਿੱਖ ਪਰਿਵਾਰ ਦੇ ਰਿਸ਼ਤਿਆਂ ਲਈ ਸਾਡੀ ਵੈਬਸਾਈਟ www.babajishadi.com ਖੁਸ਼ਖਬਰੀ ਖੁਸ਼ਖਬਰੀ ਨਿਤ ਨਵੇਂ ਅਗਲੇ ਇਹਨਾਂ ਨੀਲੇ ਪੇਜਾਂ ਵਿੱਚ ਅਗਰ ਤੁਸੀਂ ਵੀ ਇਸ ਤਰ੍ਹਾਂ ਦਾ ਇਸ਼ਤਿਹਾਰ ਪਰੀ ਵਿੱਚ ਲਗਵਾਉਣਾ ਚਾਹੁੰਦੇ ਹੋ ਤਾਂ ਆਪਣਾ ਬਾਇਓ ਡਾਟਾ ਹੇਠਾਂ ਦਿੱਤੇ ਨੰਬਰ ਤੇ ਵਟਸਐਪ ਕਰੋ ਜੀ ਨੋਟ ਤੁਹਾਨੂੰ ਇਹਨਾਂ ਨੀਲੇ ਪੇਜਾਂ ਵਿੱਚੋਂ ਅਗਰ ਕੋਈ ਪ੍ਰੋਫਾਈਲ ਪਸੰਦ ਆਉਂਦੀ ਹੈ ਤਾਂ ਤੁਸੀਂ WhatsApp ਮੈਸੇਜ ਜਾਂ ਵਾਇਸ ਮੈਸੇਜ ਦੁਆਰਾ ਸਾਨੂੰ ਪ੍ਰੋਫਾਈਲ ਆਈਡੀ ਨੰਬਰ ਭੇਜੋ ਅਸੀਂ ਉਹਨਾਂ ਦਾ ਮੋਬਾਈਲ ਨੰਬਰ ਜੋ ਕਿ ਸਾਡੇ ਰਿਕਾਰਡ ਵਿੱਚ ਹੈ ਆਪ ਜੀ ਨੂੰ ਦੇਵਾਂਗੇ ਆਪ ਜੀ ਦੂਜੀ ਤਰ੍ਹਾਂ ਨਾਲ ਸਿੱਧੀ ਗੱਲ ਕਰੋ ਜੀ ਧੰਨਵਾਦ ਜੀ i'm <laughs> <laughs> Senti! ਇਹ ਵੀਡੀਓ ਆਪ ਜੀ ਨੂੰ ਕੈਸੇ ਜੀ ਲੱਗੀ ਵੀਡੀਓ ਪਸੰਦ ਆਈ ਇਸ ਨੂੰ ਲਾਈਕ ਅਗਰ ਸ਼ੇਅਰ ਜੋ ਕਰੋ ਜੀ ਬਾਬਾ ਜੀ ਚੈਨਲ ਤੇ ਨਿਤ ਨਵੀਂ ਵੀਡੀਓ ਦੇਖਣ ਵਾਸਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ ਆਪ ਜੀ ਦੀ ਬਹੁਤ ਬਹੁਤ ਮਿਹਰਬਾਨੀ ਤਨਵਾਦ ਸ਼ੁਕਰੀਆ